ਮੋਢੇ ਆਪਣੇ ਕਾਟ ਤੇ ਪਹੁੰਚ ਗਏ। ਹੁਣ ਆਪਾਂ ਤੁਹਾਨੂੰ ਕਾਟ ਕਿਵੇਂ ਪਾਉਣੀ ਹੈ ਇਹਦੀ ਉਹ ਦੱਸਦੇ ਹਾਂ। ਦੇਖੀਏ, ਇੱਕ ਪੱਲਾ ਤਾਂ ਤਿਆਰ ਹੋ ਗਿਆ। ਇਹ ਕਾਟ ਪਾਈ ਆ ਤਿੰਨ ਚਾਰ ਦੀ, ਤਿੰਨ ਦੋ ਇੱਕ ਦੀ। ਤੇ ਪਹਿਲਾਂ ਚਾਰ ਘਟਾਏ ਨੇ, ਫਿਰ ਤਿੰਨ ਘਟਾਏ ਨੇ, ਹੁਣ ਆਪਾਂ ਘਟਾਵਾਂਗੇ ਦੋ ਇਹਦੇ। ਦੇਖੀਏ, ਦੋ ਘਟ ਗਏ। ਦਸ ਜੋਟਿਆਂ ਕੁੰਡਿਆਂ ਦੀ ਪੱਟੀ ਆ ਤੇ ਉਲਟੀ ਸਿਲਾਈ ਆ। ਸਿੱਧੀ ਸਿਲਾਈ ਨੂੰ ਦਿਖਾਉਂਦੇ ਆ। ਸਿਲਾਈ ਆਪਣੀ ਪੈ ਗਈ। ਪਹਿਲਾਂ ਆਪਾਂ ਦੋ ਘਟਾਏ ਨੇ, ਹੁਣ ਆਪਾਂ ਘਟਾਵਾਂਗੇ ਇੱਕ, ਦੋ ਦਾ ਇੱਕ ਕਰਾਂਗੇ ਬਸ। ਦੇਖੀਏ, ਇਹ ਆਪਣਾ ਮੋਢਾ ਇੱਧਰੋਂ, ਹੁਣ ਮੋਢੇ ਦੀ ਕਾਟ ਪੈ ਗਈ ਸਾਰੀ ਉਲਟੀ ਸਿਲਾਈ ਪਾ ਕੇ। ਇਹ ਦੇਖੀਏ, ਚਾਰ ਤਿੰਨ ਦੋ ਇੱਕ ਇਹਦੀ ਕਾਟ ਹੋ ਗਈ। ਤੇ ਜਦ ਮੈਂ ਇੱਧਰ ਆਉਂਗੀ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਇਹਦੀ ਆਪਾਂ ਨੇ ਮੋਢੇ ਤੋਂ ਬਾਅਦ ਆ ਪੱਟੀ ਦੇ ਕੋਲੋਂ ਜਿਹੜੀ ਕਾਟ ਪਾਉਣੀ ਹੈ ਗਲੇ ਦੀ। ਦੇਖੀਏ, ਹੁਣ ਮੋਢੇ ਦੀ ਕਾਟ ਹੋ ਗਈ। ਹੁਣ ਆਪਾਂ ਬਣਾਵਾਂਗੇ ਪੱਟੀ ਦੀ ਕਾਟ। ਜਿਹੜੀ ਇੱਧਰਲੀ ਸਾਈਡ ਪੱਟੀ ਹੈ ਇਹਦੀ ਹੁਣ ਆਪਾਂ ਕਾਟ ਬਣਾਉਣੀ ਆ। ਦੋ, ਤਿੰਨ, ਚਾਰ, ਇਹ ਦਸ ਕੁੰਡਿਆਂ ਦੀ ਆਪਣੀ ਪੱਟੀ ਆ। ਆਪਾਂ ਪੰਜ ਕੁੰਡੇ ਬੁਣ ਕੇ ਇਹਦਾ ਆਪਾਂ ਚਾਕ ਵੀ ਬਣਾਉਣਾ। ਦੇਖੀਏ, ਚਾਕ ਬਣਾਵਾਂਗੇ ਆਪਾਂ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦਸ ਹੋ ਗਏ ਇਹ ਆਪਣੇ ਪੱਟੀ ਵਾਲੇ ਕੁੰਡੇ। ਅਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਧਾਗਾ ਪਿੱਛੇ ਲਵਾਂਗੇ ਆਪਾਂ, ਪਿੱਛੇ ਤੋਂ ਧਾਗਾ ਲੈ ਕੇ ਆਪਾਂ ਦੋ ਦਾ ਇੱਕ ਕਰਨਾ ਉਰੇ। ਆਪਾਂ ਪੱਟੀ ਦੇ ਕੁੰਡੇ ਛੱਡ ਕੇ ਗਲੇ ਦੀ ਕਾਟ ਬਣਾਉਣੀ ਆ। ਅਤੇ ਇੱਥੋਂ ਇਸੇ ਤਰ੍ਹਾਂ ਆਪਾਂ ਨੇ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ ਹਰੇਕ ਸਿਲਾਈ ਨੂੰ, ਹਰੇਕ ਸਿੱਧੀ ਸਿਲਾਈ ਨੂੰ ਆਪਾਂ ਇੱਕ ਇੱਕ ਕੁੰਡਾ ਘਟਾਵਾਂਗੇ। ਉਲਟੀ ਸਿਲਾਈ ਪਾ ਕੇ ਤੁਹਾਨੂੰ ਸਿੱਧੀ ਨੂੰ ਦਿਖਾਉਂਦੇ ਹਾਂ। ਪੱਟੀ ਦੇ ਕੋਲ ਆ ਗਏ ਆਪਾਂ ਹੁਣ, ਇੱਧਰੋਂ ਫੇਰ ਇੱਕ ਕੁੰਡਾ ਘਟਾਵਾਂਗੇ। ਦੇਖੀਏ ਆਪਾਂ ਜਿੰਨਾ ਚ ਆਪਣੇ ਗਲਾ ਨਹੀਂ ਹੁੰਦਾ ਨਾ, ਆਪਣੇ ਅਠਾਰਾਂ ਕੁੰਡੇ ਨਹੀਂ ਰਹਿੰਦੇ ਹੈਗੇ, ਉਹਨਾਂ ਚਿਰ ਆਪਾਂ ਨੇ ਹਰ ਸਿਲਾਈ ਨੂੰ ਅਤੇ ਸਿੱਧੀ ਸਿਲਾਈ ਨੂੰ ਇਹ ਦਸ ਕੁੰਡੇ ਬੁਣ ਕੇ ਪੱਟੀ ਵਾਲੇ ਆਪਾਂ ਨੇ ਇੱਕ ਕੁੰਡਾ ਘਟਾਉਣਾ ਹੈ। ਅਤੇ ਬਾਕੀ ਤੁਹਾਨੂੰ ਹੁਣ ਇਹ ਜਦ ਅਠਾਰਾਂ ਕੁੰਡੇ ਰਹਿ ਜਾਣਗੇ ਫਿਰ ਮੈਂ ਦਿਖਾਉਂਗੀ ਇਹਦੇ ਮੋਢੇ ਕਰਕੇ ਸਾਰੇ। ਜੀ ਮੋਢੇ ਆਪਣੇ ਉੱਤੋਂ ਜਿਹੜੇ ਬੁਣਨੇ ਸੀ ਉਹ ਬੁਣ ਤੇ ਮੋਢਿਆਂ ਤੋਂ ਕਾਟ ਪਾ ਕੇ ਆਪਾਂ ਸਾਰੇ ਤਿੰਨੇ ਪੱਲੇ ਤਿਆਰ ਕਰ ਲਏ। ਇੱਕ ਸਾਈਡ ਤਾਂ ਇਹਦੀ ਜਿਹੜੀ ਆਪਾਂ ਨੇ ਮੋਢੇ ਦੀ ਜੜਨੀ ਸੀਗੀ, ਇੱਕ ਸਾਈਡ ਮੈਂ ਜੜਤੀ ਆ ਦੇਖੀਏ, ਦੂਈ ਸਾਈਡ ਤੋਂ ਤੁਹਾਨੂੰ ਮੈਂ ਜਦ ਜੜਾਂਗੇ ਉਹ ਮੈਂ ਦਿਖਾਉਂਗੀ ਵੀ ਕਿਵੇਂ ਜੜਨੀ ਹੈ। ਹੁਣ ਇਹਦੀ ਜਿਹੜੀ ਪੱਟੀ ਆ ਆਪਣੇ ਸਿਰੇ ਤੋਂ ਉੱਪਰ ਜਾਂਦੀ ਆ ਪੱਲੇ ਦੀ, ਇਹਨੂੰ ਆਪਾਂ ਹੁਣ ਪਹਿਲਾਂ ਪੱਟੀ ਬੁਣਾਂਗੇ ਆਪਾਂ, ਇੱਧਰ ਆਪਾਂ ਪੱਲਾ ਫੇਰ ਜੜਾਂਗੇ। ਦੇਖੀਏ ਇਹ ਦਸ ਕੁੰਡੇ ਆਪਣੇ ਪੱਟੀ ਦੇ ਨੇ, ਦਸ ਕੁੰਡੇ ਆਪਣੇ ਪੱਟੀ ਦੇ ਨੇ, ਇਹ ਤਿੰਨ, ਚਾਰ, ਦਸ ਕੁੰਡੇ ਪੱਟੀ ਦੇ ਨੇ। ਆਪਾਂ ਇੱਕ ਕੁੰਡਾ ਇੱਧਰ ਪਾਵਾਂਗੇ। ਇਹ ਇਹ ਆਪਾਂ ਹਰ ਸਿਲਾਈ ਨੂੰ, ਇਹ ਸਿੱਧੀ ਸਿਲਾਈ ਨੂੰ ਆਪਾਂ ਇਹ ਆਪਾਂ ਦੋ ਦਾ ਇੱਕ ਕਰਾਂਗੇ।
ਦੇਖੀਏ, ਜੇ ਤਾਂ ਆਪਣੇ ਜਿਹੜੇ ਬੈਕ ਸਾਈਡ ਵਾਲੇ ਪੱਲਾ ਇਹ, ਜੇ ਤਾਂ ਕੁੰਡੇ ਆਪਣੇ ਵੱਧ ਜਾਂਦੇ ਨੇ, ਕਈ ਵਾਰ ਘੱਟ ਆਪਣੇ ਵੀ ਆ ਵੱਧ ਹੁੰਦੇ ਨੇ ਕੁੰਡੇ, ਫਿਰ ਆਪਾਂ ਕਿਤੇ ਦੋ ਕੁੰਡੇ ਵੀ ਘਟਾ ਸਕਦੇ ਹਾਂ, ਤਿੰਨ ਵੀ ਘਟਾ ਸਕਦੇ ਹਾਂ। ਇਹਦੀ ਕਰਕੇ ਆਪਾਂ ਕੁੰਡੇ ਪੂਰੇ ਕਰਾਂਗੇ। ਆਪਾਂ ਵੀਹ ਕੁੰਡੇ, ਪੱਚੀ ਜਿੰਨੇ ਆਪਾਂ ਰੱਖਣੇ ਨੇ, ਆਪਾਂ ਉਨੇ ਰੱਖਾਂਗੇ। ਮੈਂ ਤੁਹਾਨੂੰ ਇੱਕ ਦਿਖਾਉਂਦੀ ਹਾਂ। ਦੇਖੀਏ, ਪੱਟੀ ਆਪਣੀ ਸਾਈਡ ਆ ਇਹ ਇਹ ਆਪਾਂ ਸਾਈਡ ਤੋਂ ਹੁਣ ਪੱਟੀ ਪਹਿਲਾਂ ਬੁਣਦੇ ਜਾਵਾਂਗੇ। ਇੱਕਣ ਆਪਾਂ ਦੋ ਦਾ ਇੱਕ ਕਰਾਂਗੇ। ਦੇਖੀਏ, ਆਹ ਦੇਖੀਏ, ਇਹ ਆਪਾਂ ਨੇ ਇੱਥੋਂ ਹੀ ਪੱਲਾ ਮੋੜ ਲੈਣਾ। ਇਹ ਕੁੰਡਾ ਆਪਾਂ ਕੱਢਾਂਗੇ। ਇਹ ਪੱਟੀ ਪੱਟੀ ਆਪਾਂ ਨੇ ਕੱਲੀ ਓ ਬੁਣਨੀ ਆ, ਆਪਾਂ ਨੇ ਕੋਈ ਪੱਲਾ ਨਹੀਂ ਬੁਣਨਾ, ਕੋਈ ਆਪਾਂ ਨੇ ਕੁਛ ਨਹੀਂ ਕਰਨਾ ਹੈਗਾ। ਜਦ ਤੱਕਰ ਮੇਰੇ ਇਹ ਅਠਾਰਾਂ ਕੁੰਡੇ ਨੇ ਮੋਢੇ ਦੇ, ਜਿੰਨਾ ਚਿਰ ਉਹ ਨਹੀਂ ਰਹਿੰਦੇ ਆਪਣੇ, ਉਨਾ ਚਿਰ ਆਪਾਂ ਕੁੰਡੇ ਘਟਾਉਂਦੇ ਜਾਵਾਂਗੇ। ਆਹ ਦੇਖੀਏ, ਇੱਥੋਂ ਹੀ ਪੱਟੀ ਫਿਰ ਮੋੜ ਲੈਣੀ ਆ। ਇਹ ਆਪਾਂ ਨੇ ਇਸੇ ਤਰ੍ਹਾਂ ਇੱਕ ਕੁੰਡਾ ਕੱਢ ਲਿਆ, ਇੱਕ ਆਪਾਂ ਨੇ ਬੁਣ ਲੈਣਾ, ਉਹੀ ਆਪਣਾ ਤਰੀਕਾ ਹੈ। ਦਸ ਕੁੰਡਿਆਂ ਦੀ ਆਪਣੀ ਪੱਟੀ ਆ, ਇਸੇ ਤਰ੍ਹਾਂ ਆਪਾਂ ਬੁਣਦੇ ਜਾਵਾਂਗੇ। ਹਰ ਸਿੱਧੀ ਸਿਲਾਈ ਨੂੰ ਆਪਾਂ ਦਸ ਕੁੰਡੇ ਹੀ ਬੁਣਨੇ ਨੇ। ਦਸ ਕੁੰਡੇ ਆਪਾਂ ਬੁਣਾਂਗੇ। ਆ ਦੇਖੀਏ, ਦਸਾਂ ਚੋਂ ਇੱਕ ਕੁੰਡਾ ਆਪਾਂ ਇੱਧਰ ਰੱਖਾਂਗੇ। ਇਹ ਕੁੰਡਾ ਇਹ ਇੱਧਰ ਬੈਕ ਸਾਈਡ ਪੱਲੇ ਦੇ ਨਾਲ ਮਿਲਾ ਕੇ ਇਹਨੂੰ ਆਪਾਂ ਬੰਦ ਕਰਾਂਗੇ, ਇੱਕ ਕੁੰਡੇ ਨੂੰ ਘਟਾਵਾਂਗੇ। ਆ ਦੇਖੀਏ, ਇਸੇ ਤਰ੍ਹਾਂ ਫੇਰ ਆਪਾਂ ਇੱਧਰ ਨੂੰ ਮੋੜਾਂਗੇ। ਇਹ ਇਕੱਲੀ ਪੱਟੀ ਪੱਟੀ ਬੁਣਨੀ ਆਪਾਂ ਨੇ। ਤੁਹਾਨੂੰ ਇਸੇ ਤਰ੍ਹਾਂ ਜਦ ਮੈਂ ਸਿਰੇ ਚੱਲ ਜਾਊਂ ਨਾ, ਅਠਾਰਾਂ ਕੁੰਡੇ ਰਹਿ ਜਾਣਗੇ ਆਪਣੇ, ਜਿੰਨੇ ਵੀ ਮੋਢੇ ਦੇ ਕੁੰਡੇ ਨੇ ਆਪਣੇ, ਉਹ ਆਪਣੀ ਮਰਜ਼ੀ ਆ, ਕੋਈ ਅਠਾਰਾਂ ਰੱਖੋ, ਪੱਚੀ ਰੱਖੋ, ਜਿੰਨੇ ਵੀ ਮਰਜ਼ੀ ਹੋਣ। ਅਤੇ ਜਿੰਨਾ ਚਿਰ ਆਪਣੇ ਇੱਧਰਲੇ ਪੂਰੇ ਮੋਢੇ ਦੇ ਕੁੰਡੇ ਰਹਿ ਜਾਣਗੇ, ਉਨਾ ਚਿਰ ਇਹ ਮੈਂ ਘਟਾ ਕੇ ਤੁਹਾਨੂੰ ਆਹ ਪੱਟੀ ਬੁਣ ਕੇ ਦਿਖਾਊਂਗੀ। ਦੇਖੀਏ, ਪੱਟੀ ਆਪਣੀ ਬੁਣ ਹੋ ਗਈ, ਪੱਟੀ ਬੁਣ ਕੇ ਆਪਣੀ ਹੋ ਗਈ ਤਿਆਰ। ਇੱਧਰਲਾ ਮੋਢਾ ਜੋੜਿਆ ਹੋਇਆ ਆਪਣਾ, ਇੱਧਰ ਆਪਾਂ ਨੇ ਪੱਟੀ ਨਾਲ ਨਾਲ ਬੁਣੀ ਆ, ਜਿੰਨੇ ਕੁੰਡਿਆਂ ਦੀ ਆਪਾਂ ਨੂੰ ਲੋੜ ਸੀ ਉਨੇ ਆਪਾਂ ਰੱਖ ਲਏ। ਹੁਣ ਮੈਂ ਇੱਧਰਲਾ ਮੋਢਾ ਆਪਾਂ ਜੋੜਨਾ। ਦੇਖੀਏ, ਜਦ ਆਪਾਂ ਨੇ ਮੋਢਾ ਜੋੜਨਾ, ਪੱਟੀ ਦੇ ਨਾਲ ਪੱਟੀ ਆਉਣੀ ਚਾਹੀਦੀ ਆ ਅਤੇ ਸਿਲਾਈਆਂ ਦੇ ਮੂੰਹ ਇੱਕ ਜਿਹੇ ਹੋਣੇ ਚਾਹੀਦੇ ਨੇ, ਦੋਨੇ ਸਾਈਡ ਇੱਕ ਜਿਹੇ ਮੂੰਹ ਹੋਣੇ ਚਾਹੀਦੇ ਨੇ। ਕਿਉਂ? ਜਦ ਆਪਾਂ ਇਹ ਬੰਦ ਕਰਨਾ, ਨਾਲ ਆਪਣੀ ਪੱਟੀ ਵੀ ਬੰਦ ਹੋਣੀ ਆ। ਹੁਣ ਇਹਨੂੰ ਆਪਾਂ ਬੰਦ ਕਰਾਂਗੇ। ਆਹ ਦੇਖੀਏ, ਹੁਣ ਆਪਾਂ ਦੋਏ ਸਿਲਾਈਆਂ ਲਵਾਂਗੇ, ਪੱਟੀ ਦੇ ਨਾਲ ਪੱਟੀ ਜੋੜੀ ਹੋਈ ਆ ਆਪਣੀ। ਇੱਕ ਕੁੰਡਾ ਆਪਾਂ ਇੱਧਰੋਂ ਲਵਾਂਗੇ, ਦੇਖੀਏ, ਇੱਕ ਕੁੰਡਾ ਆਪਾਂ ਇੱਧਰੋਂ, ਇੱਕ ਇੱਧਰੋਂ, ਇੱਕ ਕੁੰਡਾ ਇੱਧਰੋਂ, ਇੱਕ ਇੱਧਰੋਂ, ਦੋਨਾਂ ਸਾਈਡਾਂ ਤੋਂ ਆਪਾਂ ਕੁੰਡੇ ਜਿੰਨੇ ਹੈਗੇ ਆਪਾਂ ਸਾਰੇ ਮੋਢੇ ਵਾਲੇ ਕੁੰਡੇ ਸਾਈਡ ਦੇ ਵਿੱਚੇ ਪੱਟੀ, ਵਿੱਚੇ ਮੋਢੇ ਦੇ ਕੁੰਡੇ ਸਾਰੇ ਆਪਾਂ ਇੱਕ ਸਿਲਾਈ 'ਚ ਪਾਵਾਂਗੇ। ਚਾਹੇ ਆਪਾਂ ਐਦਾਂ ਵੀ ਕਰਕੇ ਦੋ ਕੁੰਡੇ ਪਾ ਕੇ ਵੀ ਬੁਣ ਸਕਦੇ ਹਾਂ, ਪਰ ਓਕਣ ਨਾਲੋਂ ਆਹ ਠੀਕ ਆ। ਜੇ ਆਪਾਂ ਸਿਲਾਈ 'ਚ ਪਾ ਕੇ ਵੀ ਕੁੰਡੇ ਬੰਦ ਕਰਦੇ ਹਾਂ, ਇਹ ਆਪਾਂ ਨੂੰ ਸਭ ਨੂੰ ਵਧੀਆ। ਓਕਣ ਬੁਣਨੇ ਆ ਤਾਂ ਓਕਣ ਵੀ ਹੋ ਸਕਦੇ ਨੇ। ਜਿਵੇਂ ਆਪਣੇ ਦੋ ਕੁੰਡੇ ਸਿਲਾਈ 'ਚ ਲਏ ਹੋਏ ਨੇ, ਇਹਨੂੰ ਆਪਾਂ ਦੋਨਾਂ ਕੁੰਡਿਆਂ ਨੂੰ ਐਂ ਪਾ ਕੇ ਸਿਲਾਈ 'ਚ ਆਪਾਂ ਇਹਨੂੰ ਵੀ ਬੁਣ ਸਕਦੇ ਹਾਂ, ਪਰ ਉਹਦੇ ਨਾਲੋਂ ਆਪਾਂ ਨੂੰ ਆਹ ਠੀਕ ਆ। ਉਹ ਵੀ ਤੁਹਾਨੂੰ ਦੱਸ ਦੂੰਗੀ ਮੈਂ ਵੀ ਕਿਵੇਂ ਆਪਾਂ ਨੇ ਕਰਨੇ ਨੇ। ਇਹ ਬਸ ਸਾਰੇ ਕੁੰਡੇ ਆਪਾਂ ਇੱਕਣੇ ਇੱਕਣੇ ਇੱਕ ਉੱਧਰੋਂ ਇੱਕ ਇੱਧਰੋਂ ਚੱਕਦੇ ਹਾਂ ਤੇ ਤੁਹਾਨੂੰ ਦਿਖਾਉਂਦੇ ਹਾਂ। ਆਪਾਂ ਸਾਰੇ ਸਿਲਾਈ 'ਚ ਪਾ ਲਏ। ਧਾਗੇ ਦਾ ਮੂੰਹ ਇੱਧਰ ਨੂੰ ਆ ਤੇ ਆਪਾਂ ਇੱਧਰ ਨੂੰ ਕਰਦੇ ਹਾਂ ਤਾਂ ਇੱਧਰੋਂ ਲੋਟ ਨਹੀਂ ਆਉਂਦਾ ਧਾਗਾ। ਹੁਣ ਇੱਧਰੋਂ ਆਪਾਂ ਬੰਦ ਕਰਦੇ, ਮੋਢੇ ਕਿੰਨੀ ਨੂੰ ਜਾਵਾਂਗੇ, ਪੱਟੀ ਕਿੰਨੀ ਤੋਂ ਬੰਦ ਕਰਾਂਗੇ। ਦੇਖੀਏ, ਦੋ ਧਾਗੇ ਨੇ, ਦੋ ਧਾਗਿਆਂ ਨੂੰ ਤਾਂ ਆਪਾਂ ਇੱਕ ਧਾਗਾ ਥੋੜ੍ਹਾ ਜਿਹਾ ਕੱਟਾਂਗੇ ਇੱਕ। ਆਹ ਦੇਖੀਏ, ਆਪਾਂ ਇਹਨੂੰ ਕੀ ਕਰਾਂਗੇ ਹੁਣ, ਤਿੰਨ ਤਿੰਨ ਕੁੰਡੇ ਪਾ ਕੇ ਆਪਾਂ ਸਿਲਾਈ 'ਚ ਇਹਨੂੰ ਦੇਖੀਏ ਬੰਦ ਕਰਾਂਗੇ। ਇਹ ਤਾਂ ਸਿਰਫ ਤਿੰਨ ਤਿੰਨ ਕੁੰਡੇ ਪਾਉਣੇ ਨੇ ਆਪਾਂ ਨੇ, ਤਿੰਨ ਤਿੰਨ ਕੁੰਡਿਆਂ ਨਾਲ ਬੰਦ ਕਰਨਾ ਇਹ। ਇਹਦਾ ਆਪਾਂ ਨੇ ਧਿਆਨ ਰੱਖਣਾ ਵੀ ਕੁੰਡਾ ਕੋਈ ਰਹੇ ਨਾ ਇਹਦੇ ਵਿੱਚ। ਆ ਦੇਖੀਏ, ਧਾਗਾ ਆਪਾਂ ਨਾਲੇ ਲੈ ਕੇ ਜਾਵਾਂਗੇ। ਦੇਖੀਏ, ਤਿੰਨ ਤਿੰਨ ਪਾਉਣੇ ਆਪਾਂ ਕੁੰਡੇ। ਆਹ ਜਿਹੜਾ ਧਾਗਾ ਆਪਾਂ ਨੇ ਕੱਟਿਆ, ਇਹ ਆਪਾਂ ਨੇ ਇਹਦੇ ਨਾਲ ਨਾਲ ਹੀ ਲੈ ਕੇ ਜਾਣਾ, ਨਹੀਂ ਫਿਰ ਇੱਧਰ ਪੱਟੀ ਕਿੰਨੀ ਇਹ ਠੀਕ ਨਹੀਂ ਆਉਂਦਾ। ਇਸੇ ਤਰ੍ਹਾਂ ਆਪਾਂ ਨੇ ਇਹਨਾਂ ਨੂੰ ਹੁਣ ਬੰਦ ਕਰ ਦੇਣਾ ਸਾਰਿਆਂ ਨੂੰ। ਤਿੰਨ ਤਿੰਨ ਕੁੰਡੇ ਪਾ ਕੇ ਆਪਾਂ ਬੰਦ ਕਰਾਂਗੇ, ਕਿਉਂ ਪਾਉਂਦੇ ਤਾਂ ਆਪਾਂ ਜੋੜਾ ਜੋੜਾ ਹੀ ਹੁੰਦੇ। ਇੱਕ ਕੁੰਡਾ ਤਾਂ ਆਪਣਾ ਵੈਸੇ ਆਹ ਹੁੰਦਾ ਹੀ, ਇੱਕ ਕੁੰਡਾ ਆਹ ਹੋ ਗਿਆ ਤੇ ਦੋ ਕੁੰਡੇ ਆਪਾਂ ਇੱਧਰੋਂ ਲਵਾਂਗੇ। ਦੇਖੀਏ, ਧਾਗਾ ਵੀ ਆਪਣਾ ਨਾਲ ਦੀ ਨਾਲ ਖਤਮ ਹੋ ਗਿਆ। ਆ ਦੇਖੀਏ, ਤੁਹਾਨੂੰ ਹੁਣ ਮੈਂ ਸਾਰੇ ਬੰਦ ਕਰ ਇਸੇ ਤਰ੍ਹਾਂ ਬੰਦ ਕਰਕੇ ਤੁਹਾਨੂੰ ਦਿਖਾਉਂਦੀ ਹਾਂ ਹੁਣ। ਦੇਖੋ ਜੀ, ਆਪਣਾ ਦੋਏ ਸਾਈਡਾਂ ਹੋ ਗਈਆਂ ਤਿਆਰ। ਆ ਦੇਖੀਏ ਪੱਟੀ ਦੀਆਂ, ਪੱਟੀ ਆਪਣੀ ਸਾਰੀ ਪੱਟੀ ਦੇ ਨਾਲ ਪੱਟੀ ਆਪਣੀ ਮਿਲ ਗਈ। ਆ ਦੇਖੀਏ, ਹੁਣ ਇਹਨੂੰ ਆਪਾਂ ਕੀ ਕਰਾਂਗੇ ਨਾ, ਮੋਢੇ ਰਹਿ ਗਏ ਆਪਣੇ ਬੁਣਨੇ ਨੂੰ ਇਕੱਲੇ। ਮੋਢੇ ਨਾਲ ਵੀ ਵਧੀਆ ਬੁਣ ਹੋ ਜਾਂਦੇ ਨੇ, ਨਾਲ ਨਾਲੇ ਚੱਕ ਹੋ ਜਾਂਦੇ ਨੇ ਸਰ, ਦੁਬਾਰਾ ਬੁਣਨੇ ਦੀ ਲੋੜ ਨਹੀਂ ਪੈਂਦੀ ਹੈਗੀ। ਹੁਣ ਦੇਖੀਏ, ਦੇਖੀਏ ਆਪਣੀ ਕਾਟ ਇੱਥੋਂ ਤੋਂ ਸ਼ੁਰੂ ਕਰੀਏ ਪਾਉਣ ਦੀ। ਇੱਥੇ ਹੀ ਆਪਣਾ ਬਟਨ ਲੱਗਣਾ ਇੱਕ। ਆ ਦੇਖੀਏ, ਗਲਾਈ ਬਣ ਕੇ ਬਹੁਤ ਵਧੀਆ ਦੀ ਤਿਆਰ ਹੋਈ ਹੈ। ਤੇ ਹੁਣ ਆਪਾਂ ਇਹਨੂੰ ਕੀ ਕਰਾਂਗੇ, ਹੁਣ ਮੈਂ ਤੁਹਾਨੂੰ ਇਹ ਮੋਢੇ ਨੇ ਜਿਹੜੇ ਇਹ ਕੁੰਡੇ ਚੱਕਦੀ ਹਾਂ, ਆਪਾਂ ਤੁਹਾਨੂੰ ਮੋਢੇ ਪੂਰੇ ਬੁਣ ਕੇ ਹੁਣ ਇਹਨੂੰ ਦਿਖਾਵਾਂਗੇ ਸਿਲਾਈ ਕਰਕੇ। ਇਹ ਦੋਨਾਂ ਸਾਈਡਾਂ ਦੇ ਮੋਢੇ ਚੱਕਾਂਗੇ ਕੁੰਡੇ ਸਿਲਾਈ ਨਾਲ, ਸਿਲਾਈ ਨਾਲ ਕੁੰਡੇ ਚੱਕ ਕੇ ਫਿਰ ਇਹਨੂੰ ਆਪਾਂ ਬੁਣਾਂਗੇ। ਫਿਰ ਤੁਹਾਨੂੰ ਦੋਨੇ ਮੋਢੇ ਕਰਕੇ ਤਿਆਰ ਤੇ ਆਪਾਂ ਸਿਲਾਈ ਕਰਨੀ ਆ ਹਜੇ। ਤੇ ਆ ਦੇਖੀਏ ਜੇਬਾਂ ਨੇ, ਇਹਦੀ ਸਿਲਾਈ ਕਰਕੇ ਫਿਰ ਤੁਹਾਨੂੰ ਪੂਰੀ ਅਸੀਂ ਦਿਖਾਉਂਦੇ ਹਾਂ। ਆਪਾਂ ਮੋਢਿਆਂ ਦੇ ਕੁੰਡੇ ਚੱਕਾਂਗੇ, ਦੇਖੀਏ ਕੱਲਾ ਕੱਲਾ ਆਪਾਂ ਨੇ ਨਾ ਕੁੰਡਾ ਚੱਕਣਾ। ਕੁੰਡਾ ਚੱਕਾਂਗੇ ਆਪਾਂ ਤੇ ਨਾਲੋਂ ਨਾਲੋਂ ਆਪਾਂ ਫਿਰ ਇਹਨੂੰ ਜੇ ਤਾਂ ਦੋ ਲੋਟ ਚੱਕਦੇ ਹਾਂ ਆਪਾਂ ਨੇ ਸਿਲਾਈ ਨਾਲ ਬੰਦ ਕਰਨਾ, ਫਿਰ ਆਪਾਂ ਜਿਵੇਂ ਮਰਜ਼ੀ ਚੱਕੀਏ। ਆਪਾਂ ਕਰ ਚੱਕਾਂਗੇ ਸੰਘਣੇ ਕੁੰਡੇ, ਇਹਨੂੰ ਆਪਾਂ ਸੂਈ ਨਾਲ ਬੰਦ ਕਰਨਾ। ਇਹ ਮੈਂ ਪੰਜਾਹ ਕੁੰਡੇ ਲਾਉਂਗੀ, ਚਾਹੇ ਆਪਾਂ ਵੀਹ ਵੀਹ ਵੀ ਲੈ ਸਕਦੇ ਹਾਂ, ਜਾਣੀ ਕਿ ਮੈਂ ਪੰਜਾਹ ਕੁੰਡੇ।
ਤਾਂ ਹੋਰ ਕੁਛ ਆ ਗਿਆ ਭਰਾ।
ਫਿਰ ਇਹ ਮੋਢਾ ਆਪਣਾ ਜਿਹੜਾ ਟਾਈਟ ਨਾ ਹੋਵੇ, ਮੋਢਾ ਖੁੱਲ੍ਹਾ ਡੁੱਲ੍ਹਾ ਬਣੂਗਾ। ਤੁਹਾਨੂੰ ਹੁਣ ਮੈਂ ਕੁੰਡੇ ਚੱਕ ਕੇ ਦਿਖਾਉਂਦੀ ਹਾਂ।
ਕੀ ਦੇਖਣਾ?
ਦੇਖੀਏ,
ਕੀ ਦੇਖਣਾ?
ਕੁੰਡਾ ਚੱਕਾਂਗੇ ਬਿਲਕੁਲ ਆਪਾਂ ਨਾਲੋਂ ਨਾਲੋਂ ਚੱਕਣੇ ਨੇ। ਦੇਖੀਏ, ਐਸੇ ਤਰ੍ਹਾਂ ਆਪਾਂ ਕੁੰਡੇ ਚੱਕਣੇ ਨੇ, ਫਿਰ ਆਪਾਂ ਇਹਦੀ ਧਾਗੇ ਦਾ ਜੋੜ ਲਾਉਣਾ। ਆਹ ਦੇਖੀਏ, ਐਸੇ ਤਰ੍ਹਾਂ ਆਪਾਂ ਚੱਕਦੇ ਚੱਕਦੇ ਨੇ ਆਹ ਧਾਗਾ ਜਿਹੜਾ ਆਪਾਂ ਨਾਲੇ ਲੈ ਜਾਣਾ, ਇਹਨੂੰ ਵਿੱਚੇ ਕਰਾਂਗੇ। ਦੇਖੀਏ, ਧਾਗਾ ਆਪਣਾ ਨਾਲੇ ਹੋਵੇ। ਐਸੇ ਤਰ੍ਹਾਂ ਆਪਾਂ ਨੇ ਬਸ ਇਕੱਲੇ ਇਕੱਲੇ ਆਪਾਂ ਕੁੰਡੇ ਚੱਕਣੇ ਨੇ। ਆਪਾਂ ਪੰਜਾਹ ਕੁੰਡੇ ਕਵਰਾਂ ਕਰਾਂਗੇ। ਦੇਖੀਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਹੁਣ ਇਹ ਪੂਰਾ ਮੈਂ ਚੱਕ ਕੇ ਕੁੰਡੇ ਨਾ, ਇਹਨੂੰ ਮੈਂ ਹੁਣ ਤੁਹਾਨੂੰ ਪੂਰਾ ਕਰਕੇ ਮੋਢਾ ਦਿਖਾਉਂਗੀ। ਦੇਖੀਏ, ਜਾਕਟ ਬਣ ਕੇ ਆਪਣੀ ਐਨ ਪੂਰੀ ਤਿਆਰ ਹੋ ਗਈ। ਅਤੇ ਮੋਢੇ ਵੀ ਦੇਖੀਏ ਆਪਾਂ ਬੁਣ ਤੇ। ਅਤੇ ਮੈਂ ਪਹਿਲਾਂ ਕਿਹਾ ਸੀਗਾ ਵੀ ਸੂਈ ਨਾਲ ਬੰਦ ਕਰਾਂਗੇ, ਇਹ ਫਿਰ ਮੈਂ ਸਿਲਾਈਆਂ ਨਾਲੇ ਬੰਦ ਕਰਤੇ। ਅਤੇ ਆ ਦੇਖੀਏ ਕਿੰਨੀ ਵਧੀਆ ਬਣ ਕੇ ਇਹ ਜਾਕਟ ਤਿਆਰ ਹੋਈ ਆ। ਦੇਖੀਏ, ਇਹਦੀ ਕਾਟ ਬਹੁਤ ਵਧੀਆ ਬਣੀ ਆ। ਅਤੇ ਜੇਬਾਂ ਵੀ ਇਹਦੀਆਂ ਪੂਰੀਆਂ ਛੇ ਇੰਚ ਦੀ ਜੇਬ ਆ, ਇਹ ਡੂੰਘੀ ਜੇਬ ਆ। ਦੇਖੀਏ, ਪੂਰਾ ਹੱਥ ਪੈਂਦਾ ਇਹ 'ਚ। ਅਤੇ ਰਹਿ ਗਏ ਹੁਣ ਇਹਦੇ ਬਟਨ ਲਾਉਣ ਨੂੰ। ਇਹਦੀ ਮੈਂ ਥੋੜ੍ਹੀ ਜਿਹੀ ਲੰਬਾਈ ਵੀ ਦੱਸ ਦਿੰਦੀ ਹਾਂ ਵੀ ਸਾਰੀ ਲੰਬਾਈ ਇਹਦੀ ਕਿੰਨੀ ਰੱਖੀ ਆ ਆਪਾਂ ਨੇ। ਦੇਖੀਏ, ਇਹ ਪੱਚੀ ਇੰਚ ਪੂਰੀ ਤਿਆਰ ਆ ਆਪਣੀ। ਅਤੇ ਦੇਖੀਏ, ਪੱਚੀ ਇੰਚ ਮਤਲਬ ਪੱਚੀ ਉਹ ਆ ਪੂਰੀ ਤਿਆਰ। ਦੇਖੀਏ ਇੱਧਰੋਂ ਵੀ। ਅਤੇ ਇਹ ਹੈਗੀ ਆ ਥੋੜ੍ਹੀ ਜਿਹੀ ਲੰਬੀ ਬੁਣੀ ਆ ਅਸੀਂ, ਸਾਢੇ ਪੰਜ ਇੰਚ ਕੱਦ ਆ ਜਿਹਦੇ ਲਈ ਬਣਾਈ ਆ ਇਹ, ਪੰਜ ਤੇ ਉੱਪਰ ਹੀ ਆ, ਜਮਾਂ ਹੀ ਜਮਾਂ ਉਹਦੇ ਫਿੱਟ ਆਈ ਆ। ਅਤੇ ਤੁਹਾਨੂੰ ਇਹ ਡਿਜ਼ਾਇਨ ਵੀ ਮੈਂ ਦੱਸਤਾ ਤੀ, ਤੁਹਾਨੂੰ ਜੇਬ ਕੱਢਣੀ ਵੀ ਮੈਂ ਦੱਸਤੀ ਤੀ ਵੀ ਕਿਵੇਂ ਕੱਢਣੀ ਆ ਆਪਾਂ ਨੇ, ਮੋਢਿਆਂ ਦੀ ਕਾਟ ਬਾਰੇ ਵੀ ਦੱਸਤਾ ਤੀ, ਅਤੇ ਪੱਟੀ ਬਾਰੇ ਸਾਰਾ, ਗਲੇ ਦੀ ਕਾਟ ਬਾਰੇ ਮੈਂ ਵੀਡੀਓ ਪਹਿਲਾਂ ਪਾ ਚੁੱਕੀ ਇਹਦੀ। ਜੇਬਾਂ ਦੀ ਵੀਡੀਓ ਪਾਤੀ, ਬੈਕ ਸਾਈਡ ਪੱਲੇ ਦੀ ਪਾਤੀ, ਡਿਜ਼ਾਇਨ ਵੀ ਪਾਤਾ ਅਤੇ ਆਹ ਕਾਟ ਵੀ ਪਾਤੀ, ਮੋਢਿਆਂ ਦੀ ਕਾਟ ਵੀ ਦੱਸਤੀ। ਅਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਲਾਇਕ ਜ਼ਰੂਰ ਕਰ ਦਿਓ। ਧੰਨਵਾਦ ਜੀ।